ਆਹੋ, ਆਪ ਹੀ ਕਰਨ ਨਾ ਕਰਨ ਕਿ ਤੂੰ ਨਾ ਕੰਮ ਕਰਿਆ ਕਰ ਹੁਣ। ਚੰਗਾ ਭੈਣ, ਫਿਰ ਮੈਂ ਵਹੁਟੀ ਨੂੰ ਮਿਲ ਲਾਂ, ਫਿਰ ਮੈਂ ਜਾਨੀ ਆ। ਹੈਂ?
ਆਹੋ ਚੱਲ ਮਿਲ ਲਾ, ਮੈਂ ਵੇਖਾਂ ਰਸੋਈ ਆਹ ਮੈਂ ਵੇਖਾਂ ਭਲਾ ਰਸੋਈ ਦੇ ਵਿੱਚ ਕੀ ਹੁੰਦਾ।
ਤੂੰ ਵੀ ਕੰਮ ਧੰਦਾ ਕਰ ਲਾ ਆਪਣਾ ਰਸੋਈ 'ਚ। ਆਹੋ।
ਆ ਪਈਆਂ ਨੇ ਅੰਦਰ ਏਸੀ ਲਾ ਕੇ ਵੇਖ ਲਈ ਹੁਣ ਜਾ ਕੇ।
ਆਹੋ, ਚੰਗਾ।
ਛਾਂ ਕਰ।
ਕੁੜੀ ਕੀ ਕਰਨ ਡੀਆਂ ਜੇ?
ਆਂਟੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਅਕਾਲ ਆਂਟੀ।
ਸਤਿ ਸ੍ਰੀ ਅਕਾਲ।
ਕੀ ਹਾਲ ਜੇ?
ਠੀਕ ਠਾਕ, ਤੂੰ ਸੁਣਾ?
ਆਜੋ ਬਹਿ ਜਾਓ।
ਬੈਠੀ।
ਹੋਰ ਸੁਣਾਓ ਆਂਟੀ, ਠੀਕ ਠਾਕ?
ਹਾਂ ਤੇ ਵਧੀਆ, ਠੀਕ ਠਾਕ, ਤੂੰ ਸੁਣਾ?
ਹਾਂਜੀ, ਠੀਕ ਠਾਕ ਆਂਟੀ ਜੀ।
ਹੂੰ, ਕੀ ਕਰਨ ਡੀਆਂ ਸੀ?
ਕੁਛ ਨੀ, ਫੋਨ ਵੇਖਣ ਡੇ ਸੀ।
ਅੱਛਾ, ਤੇਰੀ ਮੰਮੀ ਆਈ ਸੀ ਅੱਜ?
ਹਾਂਜੀ, ਮੰਮੀ ਆਏ ਸੀ।
ਅੱਛਾ, ਠੀਕ ਠਾਕ ਆ?
ਹਾਂਜੀ, ਠੀਕ ਠਾਕ।
ਚਲੇ ਗਈ ਆ?
ਹਾਂਜੀ, ਚਲ ਗਏ।
ਠੀਕ ਆ। ਸੱਸ ਤੇ ਤੇਰੀ ਬਾਹਰ ਬੜੀ ਤੱਤੀ ਹੋਈ ਫਿਰਨ ਡਈ ਆ, ਚੁਗਲੀਆਂ ਕਰਨ ਡਈ ਸੀ।
ਕੀ ਕਹਿੰਦੇ ਸੀ ਮੰਮੀ? ਉਹ ਤੇ ਮੈਂ ਆਂਟੀ ਉਹਨਾਂ ਦੀ ਆਦਤ ਹੀ ਆ ਮੰਮੀ ਨੂੰ ਗੱਲਾਂ ਕਰਨ ਦੀ।
ਹੈਂ? ਉਹ ਆਂਦੀ ਨਾ ਤੇ ਕੁਛ ਖਾਣ ਨੂੰ ਲੈ ਕੇ ਆਈ, ਨਾ ਉਹ ਕੁੜੀ ਨੂੰ ਕੰਮ ਕਰਨ ਦਿੰਦੀ ਆ।
ਖਾਣ ਨੂੰ ਤੇ ਮੈਂ ਆਂਟੀ ਖਾਣ ਨੂੰ ਤੇ ਆਂਟੀ ਸਾਰਾ ਕੁਛ ਲੈ ਕੇ ਆਏ, ਓਦਾਂ ਹੀ ਉਹਨਾਂ ਦਾ ਨਾਂ ਕਰਦੇ।
ਹੈਂ? ਮੁੰਡਾ ਜਿਹੜੇ ਪੈਸੇ ਘਲਾਉਂਦਾ ਉਹ ਵੀ ਸਾਂਭ ਲੈਂਦੀ ਆ, ਸਾਰੇ ਹੀ ਰੱਖ ਲੈਂਦੀ ਕੋਲ।
ਆਂਟੀ ਮੈਨੂੰ ਪੰਜ ਸੌ ਰੁਪਈਆ ਦੇ ਕੇ ਪੰਜ ਸੌ ਰੁਪਈਆ ਦੇ ਕੇ ਗਏ ਮੰਮੀ, ਤੇ ਉਹ ਵੀ ਚੋਰੀ ਚੋਰੀ ਵਹਿੰਦੇ ਰਹੇ ਮੇਰੇ, ਉਹ ਵੀ ਮੇਰੇ ਹੱਥੋਂ ਖੋਹ ਲਿਆ ਇਹਨਾਂ ਨੇ।
ਮੈਨੂੰ ਤੰਗੀ ਦਿੱਤੀ ਆ। ਹੂੰ ਹੂੰ, ਇਹ ਆਉਂਦੇ ਨੇ ਉਦੋਂ ਤੇ ਸਭ ਕੁਛ ਲੈ ਆਉਂਦੇ ਹੀ ਆ, ਬਰਫੀ ਵੀ ਆ ਜਾਂਦੀ, ਰਸਗੁੱਲੇ ਵੀ ਆ ਜਾਂਦੇ ਨੇ, ਪਨੀਰ ਵੀ ਆ ਜਾਂਦੇ ਨੇ।
ਆਂਟੀ ਇਹ ਵੀ ਮੇਰੇ ਕੋਲ ਗੱਲ ਸੁਣ ਲਓ, ਮੈਂ ਅ, ਮੰਮੀ ਨੂੰ ਕਿਹਾ ਵੀ ਮੰਮੀ ਆਉਣ ਡੇ, ਚੱਲ ਬਰਫੀ ਮੰਗਾ ਦਿਓ ਮਾਸਾ, ਉਹਨਾਂ ਨੇ ਕਿਤੇ ਕਿੰਨੀ ਕੁ ਖਾ ਲੈਣੀ ਸੀ।
ਹੂੰ
ਤੇ ਵੇਸਣ ਮੰਗਾਇਆ, ਉਹ ਵੀ ਨਾ ਚਾਹ ਨਾਲ ਰੱਖਣ ਦਿੱਤਾ ਅੱਗੇ, ਤੇ ਉਹ ਵੀ ਨੀ ਮੰਮੀ ਨੇ ਖਾਧਾ।
ਹੂੰ
ਮੰਮੀ ਨੇ ਕਿਹੜਾ ਚੱਲ ਖਾਣਾ ਸੀ, ਮਾਸਾ ਪੂਰਾ ਖਾ ਲੈਣਾ ਸੀ, ਉਹ ਵੀ ਨੀ ਖਾਣ ਦਿੱਤਾ ਉਹਨਾਂ ਨੂੰ।
ਅੱਛਾ।
ਏਦਾਂ ਦੀਆਂ ਗੱਲਾਂ ਕਰਦੇ ਮੰਮੀ ਸਾਡੇ।
ਉਹ ਆਂਦੀ ਮਾਂ ਨਾ ਮੇਰੀਆਂ ਚੁਗਲੀਆਂ ਕਰਦੀ ਸੀ,
ਮੰਮੀ ਆਂਟੀ ਮੈਂ ਨਾ ਮੰਮੀ ਨਾਲ ਕਾਹਦੀਆਂ ਚੁਗਲੀਆਂ ਕਰਨੀਆਂ।
ਸੱਸ ਮੈਨੂੰ ਆਹ ਤੰਗ ਕਰਦੀ ਆ, ਆਹ ਕਰਦੀ ਆ, ਗੱਲਾਂ ਕਰਦੀ ਆ ਮੇਰੀਆਂ, ਮੈਨੂੰ ਤੇ ਆਹ ਗੱਲਾਂ ਕਰਨ ਡਈ ਸੀ ਉੱਥੇ।
ਚੱਲ ਕੋਈ ਨੀ, ਚੱਲ ਕੋਈ ਨੀ, ਕਰ ਲੈਂਦਾ ਮੰਮੀ ਦੀ ਵੀ ਆਦਤ ਹੀ ਗੱਲਾਂ ਕਰਨ।
ਤੇ ਮੈਨੂੰ ਸੁਣ ਕੇ ਆਇਆ ਤੇ ਮੈਂ ਕਿਹਾ ਚੱਲ ਮੈਂ ਪੁੱਛਣੀ ਆ ਉਹਨੂੰ ਕਵਲ ਨੂੰ।
ਪੂਨਮ ਨੂੰ ਪੁੱਛ ਲੈ ਇਹਨੂੰ, ਮੈਂ ਉਹਨੇ ਤੇ ਮੈਨੂੰ ਕੋ- ਚਾਹ ਨਾਲ ਕੁਛ ਰੱਖਣ ਹੀ ਨਹੀਂ ਦਿੱਤਾ ਅੱਗੇ, ਅੰਦਰ ਬਾਹਰ ਵਰਦੀ ਆਪੇ ਖਾ ਪੀ ਲੈਂਦੀ ਆ, ਸਾਨੂੰ ਨੀ ਕੁਛ ਖਾਣ।
ਹਾਂ, ਦੱਸ।
ਆਂਟੀ ਮ- ਪੂਨਮ ਨੂੰ ਪੁੱਛ ਲਓ, ਭਾਵੇਂ ਮੂੰਹ ਤੇ ਬੈਠੀ।
ਆਹੋ ਆਂਟੀ, ਮੰਮੀ ਨੇ ਮ- ਕਿਹਾ ਹੈਗਾ ਕਿ ਵੀ ਵੇਸਣ ਲਿਆਉਣਾ, ਬਰਫੀ ਨਹੀਂ ਲਿਆਉਣੀ।
ਹੂੰ
ਅਸੀਂ ਫਿਰ ਬਰਫੀ ਕਿੱਥੋਂ ਲਿਆਉਣੀ ਜਦੋਂ ਮੰਮੀ ਨੇ ਮਨਾ ਕਰਤਾ। ਠੰਡੇ ਦੀ ਬੋਤਲ ਕਿਹਾ ਸੀ ਵੱਡੀ, ਉਹ ਕਹਿੰਦੀ ਨਿੱਕੀ ਲੈ ਕੇ ਆਇਓ, ਫਿਰ ਉਹ ਵੀ ਨਿੱਕੀ ਬੋਤਲ ਲੈ ਆਂਦੀ।
ਹੂੰ
ਪਰ ਇਹਨਾਂ ਦੀ ਮੰਮੀ ਕਹਿੰਦੇ ਕਿ ਵੀ ਨਹੀਂ ਮੈਂ ਖਾਣਾ ਪੀਣਾ ਕੁਛ ਵੀ, ਫਿਰ ਉਹ ਨਹੀਂ ਖਾਧਾ ਪੀਤਾ। ਹੁਣ ਮੰਮੀ ਖਾ ਲੇਗੀ ਆਪੇ ਕੇ।
ਨਹੀਂ ਤੈਨੂੰ ਤੇ ਫਿਰ ਬੜਾ ਹੀ ਤੰਗ ਕਰਦੀ ਆ, ਖਾਣ ਵੀ ਨੀ ਕੁਛ ਦਿੰਦੀ।
ਹਾਂਜੀ, ਇਹ
ਆਪ ਤੇ ਫਰਿੱਜ ਦੀ ਠੰਡੇ ਦੀ ਬੋਤਲਾਂ ਭਰੀਆਂ ਨੇ, ਬਰਫੀ ਵੀ ਸਭ ਕੁਛ ਆਪ ਤੇ ਖਾਂਦੀ ਰਹਿੰਦੀ ਸਾਰਾ ਦਿਨ।
ਆਪ ਦੇ ਅੰਦਰ ਬਾਹਰ ਸਵੇਰੇ ਚ ਫੋਕੀ ਚਾਹ ਨੀ ਕਿਤੇ ਪੀਂਦੀ,
ਪੰਜੀਰੀ ਦੇ ਬਗੈਰ ਉਹ ਚਾਹ ਨੀ ਪੀਂਦੀ।
ਏਦਾਂ ਕਰਦੇ ਮੰਮੀ।
ਹੈਂ, ਤੇ ਕਿਉਂ ਨੀ ਦਿੰਦੀ ਤੇਰੀ ਮਾਂ ਨੂੰ? ਉਹ ਵਿਚਾਰੀ ਚਲ ਗਈ ਹੁਣ।
ਹਾਂਜੀ, ਚਲ ਗਏ ਉਹ।
ਚੱਲ ਕੋਈ ਨੀ, ਤੂੰ ਮਨ ਹੌਲਾ ਨਾ ਕਰ, ਕੋਈ ਗੱਲ ਨੀ। ਚੰਗਾ, ਤੂੰ ਨਾ ਟੈਨਸ਼ਨ ਲਿਆ ਕਰ, ਇਹਦਾ ਤੇ ਸੁਭਾਅ ਹੀ ਏਦਾਂ ਦਾ।
ਨਹੀਂ ਆਂਟੀ, ਮੈਂ ਨੀ ਟੈਨਸ਼ਨ ਲੈਂਦੀ ਨੀ ਮੰਮੀ ਦੀ।
ਹੈਂ? ਆਹੋ, ਇਹਦਾ ਤੇ ਸੁਭਾਅ ਹੀ ਏਦਾਂ ਦਾ, ਇਹ ਕਰਦੀ ਇਸੇ ਤਰ੍ਹਾਂ ਹੀ ਆ। ਤਾਂ ਕੋਈ ਗੱਲ ਨੀ, ਤੂੰ ਨਾ ਮੇਰੀ ਧੀ ਟੈਨਸ਼ਨ ਲਿਆ ਕਰ, ਚੰਗਾ?
ਆਂਟੀ ਆਉਂਦੇ ਜਾਂਦੇ ਰਿਹਾ ਕਰੋ।
ਹਾਂ, ਨਹੀਂ ਮੈਂ ਆਉਣਾ ਸੀ, ਮੈਂ ਫਿਰ ਘਰ ਵੀ ਕੰਮ ਹੀ ਨਿਆਣਿਆਂ ਦੇ
ਜਾ ਪੂਨਮ, ਚਾਹ ਬਣਾ ਲਿਆ ਆਂਟੀ।
ਲਿਆਉਣੀ ਚਾਹ ਬਣਾ ਕੇ।
ਕਰਕੇ ਕੰਮ ਕਾਰ ਕਰਨਾ ਪੈਂਦਾ, ਤੇ ਫਿਰ ਤੇਰੀ ਸੱਸ ਵੀ ਸ਼ੱਕ ਕਰਦੀ ਆ, ਆਂਦੀ ਆਉਂਦੀਆਂ ਨੇ ਤੇ ਗੱਲਾਂ ਮਾੜੀਆਂ ਚੰਗੀਆਂ ਕਰਦੀਆਂ ਨੇ, ਚੁਗਲੀਆਂ ਕਰਦੀਆਂ ਨੇ।
ਹਾਂਜੀ, ਉਹ ਤਾਂ ਸਾਡੀ ਚਾਚੀ ਆਉਂਦੇ ਨਾ, ਚਾਚੀ ਆਉਂਦੇ ਉਹਨਾਂ ਵੀ ਬੜੀਆਂ ਗੱਲਾਂ ਕਰਦੇ।
ਹਾਂ, ਚੁਗਲੀਆਂ ਆਂਦੀ ਕਰਦੀਆਂ ਤੇ ਮੇਰੀਆਂ ਨੂੰਹਾਂ ਨੂੰ ਚੁੱਕਣਾ ਦਿੰਦੀਆਂ ਨੇ। ਫਿਰ ਇਹ ਜਾ ਕੇ ਤੇ ਮੇਰੀਆਂ ਨੂੰਹਾਂ ਨੂੰ ਚੁੱਕਣਾ ਦਿੰਦੀ ਆ ਵੀ ਤੁਹਾਡੀ ਸੱਸ ਸਾਡੇ ਘਰ ਆਣ ਕੇ ਤੇ ਆਹ ਗੱਲਾਂ ਕਰਦੀ ਆ।
ਹਾਂਜੀ। ਚਾਚੀ ਸਾਡੀ ਨੂੰ ਵੀ ਨੀ ਆਉਣ ਦਿੰਦੇ, ਉਹ ਵੀ ਵਿਚਾਰੇ ਬੜੇ ਚੰਗੇ ਆ, ਉਹਨੂੰ ਵੀ ਨੀ ਗੱਲ ਕਰਨ ਦਿੰਦੇ।
ਆਹੋ। ਆਹ ਮੈਂ ਤੇ ਤਾਂ ਹੀ ਧੀਏ ਘੱਟ ਆਉਣੀ ਆ। ਆਹ ਤੇ ਹੁਣ ਤੇਰੀ ਮਾਂ ਵਿਚਾਰੀ ਜਾਣ ਡਈ ਗਲੀ 'ਚ ਤੇ ਮਨ ਭਰਿਆ।
ਉਹਨੂੰ ਭਾਜੀ ਨੂੰ ਨਾਲ ਵੀ ਨੀ ਜਾਣ ਦਿੱਤਾ, ਕਹਿੰਦੀ ਆਪੇ ਤੁਰ ਕੇ ਚਲ ਜੂਗੀ।
ਹੂੰ। ਦੱਸ।
ਵਿਚਾਰੀ ਤੁਰ ਕੇ ਗਈ।
ਤੁਰ ਕੇ ਵਿਚਾਰੀ ਰੋਣ ਡਈ ਸੀ, ਮਨ ਭਰਿਆ ਸੀ, ਉੱਥੇ ਖਲੋਤੀ ਤੇ ਰੋਣ ਡੈ ਪਈ ਮੈਨੂੰ ਵੇਖ ਕੇ। ਤੇ ਮੈਂ ਤੇ ਤਾਂ ਉਹਨੂੰ ਵੇਖ ਕੇ ਤੇ ਮੈਂ ਬਹਾਨੇ ਨਾਲ ਆਈ ਆ ਪੁੱਛਣ ਵੀ ਪੁੱਛਣੀ ਆ ਕੀ ਗੱਲ ਆ।
ਭਾਜੀ ਚੰਗੇ ਭਲੇ ਘਰ ਲੰਮੇ ਪਏ ਤੇ ਮੈਂ ਕਿਹਾ ਭਾਜੀ ਨੂੰ ਦੋ ਮਿੰਟ ਠਾਲ ਦੋ, ਚੱਲ ਸ਼ਹਿਰ ਛੱਡ ਆਉਣਗੇ।
ਹੂੰ। ਹੂੰ।
ਕਹਿੰਦੀ ਨਹੀਂ ਚੱਲ ਜੂਗੀ, ਕੋਈ ਗੱਲ ਨਹੀਂ, ਆ ਵੀ ਗਈ ਚੱਲ ਜੂਗੀ। ਕਿੱਦਾਂ ਮੈਨੂੰ ਆਂਦੇ।
ਨਹੀਂ, ਉਹ ਮਾਂ ਦੇ ਆਖੇ ਲੱਗ ਕੇ ਰਹਿ ਪਿਆ, ਉਹਨੂੰ ਕੀ ਸੀ, ਉਹ ਨਹੀਂ ਜਾ ਸਕਦਾ, ਉਹਦੀ ਨਹੀਂ ਕੁਛ ਲੱਗਦੀ ਹੈਂ।
ਚੱਲ ਕੋਈ ਨੀ, ਮਰਜ਼ੀ ਉਹਨਾਂ ਦੀ।
ਉਹ ਵੀ ਮਾਂ ਦਾ ਹੀ ਮੇਮਣਾ ਏ, ਮਾਂ ਦੀ ਮੰਨਦਾ ਸਾਰੀ।
ਮੰਮੀ, ਆਂਟੀ ਜਿਹੜੀ ਆਈ ਆ ਨਾ, ਉਹ ਚੁਗਲੀਆਂ ਕਰਨ ਡਈ ਜੇ ਦੀਦੀ ਦੇ ਨਾਲ।
ਹਾਂ। ਹਾਂ। ਅੱਛਾ।
ਦੀਦੀ ਵੀ ਡਈ ਆ ਬੜੀਆਂ ਵੱਧ ਘੱਟ ਦੱਸਣ ਉਹਨਾਂ ਨੂੰ ਗੱਲਾਂ ਸਾਰੇ ਸਾਡੇ ਘਰ ਦੀਆਂ ਕਿ ਮੰਮੀ ਨੇ ਠੰਡਾ ਨੀ ਲਿਆ ਕੇ ਦਿੱਤਾ ਚੱਜ ਨਾਲ, ਮੇਰੀ ਮੰਮੀ ਨੂੰ ਛੱਡ ਕੇ ਨਹੀਂ ਆਏ, ਸਾਰੀਆਂ ਚੁਗਲੀਆਂ ਕਰਨ ਡਈ ਉਹਨਾਂ ਨਾਲ।
ਅੱਛਾ। ਆਹ ਤੇ ਪਤਾ ਹੀ ਨਹੀਂ, ਦੱਸ ਵੀ ਇੰਨਾ ਤੇਲ ਮਹਿੰਗਾ ਤੇ ਹੁਣ ਕਿਹੜਾ ਛੱਡ ਕੇ ਆਉਂਦਾ ਹਨਾ ਗਰਮੀ ਦੇ ਵਿੱਚ। ਉਹ ਸਾਰਾ ਦਿਨ ਕੰਮ ਧੰਦਾ ਕਰਦਾ ਰਹਿੰਦਾ। ਕੋਈ ਨਹੀਂ, ਮੈਂ ਪੁੱਛ ਲੈਨੀ ਆ। ਆਹੋ ਆਹੋ, ਕੋਈ ਗੱਲ ਆਹੋ ਆਹੋ, ਕੋਈ ਨੀ, ਤੂੰ ਚਾਹ ਬਣਾ।
ਆਹੋ, ਡਈ ਜੇ ਜ- ਜਾਊਗੀ ਆਂਟੀ ਤੇ ਫਿਰ ਪੁੱਛਿਆ ਉਹਨੂੰ ਚੰਗਾ। ਮੈਨੂੰ ਵੀ ਹਾਮੀ ਭਰਾਉਣ ਡਈ, ਪਰ ਮੈਂ ਮਾੜੀ ਮੋਟੀ ਜਿਹੀ ਝੂਠੀ ਮੁੱਠੀ ਹਾਂ ਕਰਤੀ ਸੀ।
ਕੋਈ ਨੀ, ਤੂੰ ਚਾਹ ਬਣਾ ਤੇ ਲੈ ਕੇ ਆ ਉਹਨਾਂ ਵਾਸਤੇ ਹਨਾ।
ਹਾਂ ਹਾਂ, ਮੈਂ ਲਿਆਉਣੀ, ਤੁਸੀਂ ਚਲੋ ਅੰਦਰ ਜਾ ਕੇ ਬਹੋ ਉਹਨਾਂ ਦੇ ਲਾਗੇ, ਮੈਂ ਆ ਗਈ।
ਹਾਂ, ਕੋਈ ਨੀ। ਆਹ ਚੱਲ ਮਾੜੀ ਜਿਹੀ ਬਣਾ ਲਿਆ ਚਾਹ, ਉਹਨੇ ਆਖਣਾ ਨਿੱਕੀ ਨੀ ਆਖੇ ਲੱਗਦੀ, ਕੋਈ ਨੀ ਚਾਹ ਬਣਾ ਲਿਆ। ਆਹ ਆਹ ਮੈਂ
ਆਹੋ, ਮੈਂ ਲਿਆਉਣੀ ਤੁਹਾਡੇ ਵਾਸਤੇ ਵੀ, ਅੰਦਰੇ ਬਹੁਤ ਚੰਗਾ। ਆ ਲਓ ਮੰਮੀ, ਆਂਟੀ ਚਾਹ ਪੀ ਲਓ।
ਚਾਹ ਤੇ ਮੈਂ ਪੀ ਕੇ ਆਈ ਹਾਂ ਵੇ।
ਪੀ ਲਓ ਆਂਟੀ, ਕੋਈ ਨਾ।
ਨਹੀਂ, ਪੀ ਲਓ ਫਿਰ ਥੋੜੀ ਥੋੜੀ ਪੀ ਲਓ, ਦੋ ਦੋ ਘੁੱਟ।
ਫੇਰ ਆਂਦੀ ਆ ਨਿੱਕੀ ਦਾ ਪੱਖ ਪੂਰਦੀ ਆ। ਮਾੜਾ ਜਿਹੀ ਮੈਂ ਆਵਾਜ਼ ਦਿੱਤੀ ਅੱਧੀ ਜ਼ਬਾਨ ਨਾਲ ਵੀ ਪੂਨਮ ਚਾਹ ਬਣਾ ਲਿਆ, ਉਸੇ ਵੇਲੇ ਬਣਾ ਲੈ। ਵੱਡੀ ਏਡੀ ਢੀਠ ਹੈ ਨਾ, ਜਿੰਨਾ ਮਰਜ਼ੀ ਮੈਂ ਆਂਦੀ ਰਵਾਂ ਨਾ, ਮਤੇ ਨਾਲ ਕੰਮ ਕਰਨਾ ਵਾ। ਤੇ ਤਾਂ ਹੀ ਮੈਨੂੰ ਚੰਗੀ ਲੱਗਦੀ, ਮੈਂ ਤਾਂ ਹੀ ਝੱਟ ਚੀਜ਼ ਜਿਹੜੀ ਮੰਗੇ ਦੇ ਦਿੰਦੀ ਆ ਲਿਆ ਕੇ।
ਉਹ ਭੈਣ ਵੇਖਣ ਨੂੰ ਵੀ ਏਦਾਂ ਹੀ ਲੱਗਦੀ ਆ ਮੀਸਣੀ ਜੀ। ਪੁੱਛ ਲੈ, ਮੈਂ ਤੇ ਕੋਈ ਗੱਲ ਨਹੀਂ ਕੀਤੀ। ਤੇ ਕੰਮ ਨੂੰ ਏਦਾਂ ਹੀ ਲੱਗਦੀ ਕੰਮ ਚੋਰ ਜੀ, ਕੰਮ ਘੱਟ ਕਰਦੀ ਆ, ਢਿੱਲੀ ਬਹੁਤੀ।
ਢਿੱਲੀ ਬਹੁਤੀ ਮਤੇ ਨਾਲ ਤੁਰਦੀ ਏ, ਘੰਟੇ ਬਾਅਦ ਇੱਕ ਪਲੰਘ ਪੁੱਟਦੀ ਏ।
ਹੈਂ।
ਨਿੱਕੀ ਮੇਰੀ ਨੇ ਜਦੋਂ ਵੜਨਾ ਰਸੋਈ 'ਚ ਮਿੰਟੋ ਮਿੰਟੀ ਕਰ ਕੁਰ ਕੇ ਮਿੰਟੋ ਮਿੰਟੀ ਬਾਹਰ ਆ ਜਾਣਾ।
ਉਹ ਆਂਦੀ ਮੇਰੀ ਮਾਂ ਆਈ, ਮਾਂ ਨੂੰ ਨਾ ਚਾਹ ਨਾ ਕੁਛ ਦਿੱਤਾ ਨੀਗਾ।
ਹਾਂ ਹਾਂ ਹਾਂ, ਤੇ ਮੈਂ ਮੰਗਾਇਆ ਸੀ, ਮੈਂ ਮੰਗਾਇਆ ਕਹਿੰਦੀ ਮੈਨੂੰ ਸ਼ੂਗਰ ਆ, ਸ਼ੂਗਰ ਆ।
ਹੈਂ, ਚਾਹ ਨਾ ਕੁਛ ਨੀ ਦਿੱਤਾ।
ਬੰਦਾ ਪੁੱਛਿਆ ਸੀ ਪੈਸੇ ਲਾ ਕੇ ਮੰਗਾਇਆ, ਤੂੰ ਇੱਕ ਅੱਧੀ ਢੇਲੀ ਫੜ ਲਾ।
ਤੇ ਜੇ
ਮੈਂ ਹਾਰ ਕੇ ਕੁੜੀ ਨੂੰ ਆਖਿਆ ਲੈ ਜਾ ਚੁੱਕ ਕੇ, ਖਾ ਲੈਣਗੇ ਸ਼ਾਮਾਂ ਨੂੰ ਨਿਆਣੇ ਖਾ ਲੈਣਗੇ।
ਜੇ ਉਹਦੀ ਵੀ ਉਹਨੂੰ ਮੁੰਡੇ ਨੂੰ ਆਖਿਆ ਵੀ ਗਾਂਹ ਕਰ ਆ ਤੇ ਤੁਰ ਕੇ ਗਈ ਆ ਸਿਖਰ ਦੁਪਹਿਰ ਲੱਗੀ ਮੇਰੀ ਮਾਂ।
ਹੁਣ ਠੰਡਾ ਹੋਇਆ ਸੀ, ਮੈਂ ਕਿਹਾ ਚੱਲ ਚੱਲ ਝੋਨੇ ਚੋਂ ਆਇਆ ਸੀ ਖਪਿਆ ਤਪਿਆ, ਤੇ ਮੈਂ ਕਿਹਾ ਚੱਲ ਸੁੱਤਾ ਘੜੀ ਸੌਂ ਲੈਂਦੇ।
ਮੁੰਡਾ ਛੱਡਣ ਨੀ ਗਿਆ ਉਹਨੂੰ। ਆਹੋ, ਮੁੰਡਿਆਂ ਵੀ ਫਿਰ ਮਾਣ ਕਰਨਾ ਹੁੰਦਾ, ਗਰਮੀ ਬੜੀ ਆ।
ਆਹ ਕੀ ਕਰਨਾ, ਆਹ ਕੀ ਕਰੇ ਫਿਰ ਵਿਚਾਰਾ, ਸਾਰਾ ਦਿਨ ਤੇ ਪਹਿ- ਪਹਿਲਾਂ ਸ਼ਹਿਰ ਗਿਆ, ਫਿਰ ਘਰ ਦਾ ਕੀਤਾ, ਫਿਰ ਉੱਥੇ ਗਿਆ, ਫਿਰ ਮੈਨੂੰ ਦਵਾਈ ਦਵਾ ਕੇ ਲਿਆਇਆ। ਕਿੰਨੇ ਦੇ ਵਿਚਾਰੇ ਨੂੰ ਸਾਰਾ ਦਿਨ ਕੰਮ ਰਹਿੰਦੇ ਨੇ ਕਰਨਾ।
ਉਹ ਮਨ ਭਰ ਲਿਆ ਨੀ ਮੇਰੀ ਮਾਂ ਨੂੰ ਨੀ ਗਾਂਹ ਕਰਨ ਗਿਆ, ਨਾਲੇ
ਨਹੀਂ, ਓਦਾਂ ਹੀ ਇਹਨਾਂ ਦੇ ਮਨ ਉੱਤੇ ਹੀ ਧਰੇ ਹੁੰਦੇ ਨੇ।
ਨਾਲੇ ਮੈਨੂੰ ਖਰਚਾ ਨੀ ਦਿੰਦੇ।
ਹਾਂ,
ਪੈਸਾ ਧੇਲਾ ਨਹੀਂ ਤੂੰ ਸਾਰਾ ਇਹਦੇ ਮੁੰਡੇ ਦਾ ਵੀ ਰੱਖ ਲੈਨੀ ਆ।
ਖਰਚਾ ਦੇਣ
ਉਹ ਆਂਦੀ ਮੈਨੂੰ ਦਿੰਦੀ ਨੀ ਗੀ, ਨਾ ਮੈਨੂੰ ਮੁੰਡਾ ਪੁੱਛਦਾ ਨਾ ਤੂੰ ਦਿੰਨੀ ਆ।
ਖਰਚਾ ਤੇ ਬ- ਬ- ਮੈਂ ਵੱਖੋ ਵੱਖੀ ਇੱਥੇ ਗੰਢਾਂ ਇਹਨਾਂ ਦੀਆਂ ਬਣਾਵਾਂ।
ਹਾਂ,
ਮੈਂ ਰੋਟੀ ਪਾਣੀ ਦਾ ਸਮਾਨ ਸਾਰਾ ਦੇਣੀ ਆ, ਮੇਰੇ ਕੋਲ ਵੱਖੋ ਵੱਖੀ ਗੰਢਾਂ ਨਹੀਂ ਦਿੱਤੀਆਂ ਜਾਂਦੀਆਂ। ਮੈਂ ਪੈਸੇ ਨਹੀਂ ਲੈਂਦੀ। ਨਿੱਕੀ ਜਿੰਨੇ ਪੈਸੇ ਮੰਗੇ ਮੈਂ ਪੈਸੇ ਦੇਣੀ ਆ, ਇਹ ਮੰਗਦੀ ਨਹੀਂ, ਮੈਂ ਦਿੰਦੀ ਨਹੀਂ।
ਉਹ ਆਂਦੀ ਜੋ ਕਰਦੀ ਨਿੱਕੀ ਨਾਲ ਜ਼ਿਆਦਾ ਕਰਦੀ ਆ, ਮੈਨੂੰ ਨੀ ਕੁਛ ਵੀ ਦਿੰਦੀ।
ਨਿੱਕੀ ਫਿਰ ਸਾਰਾ ਦਿਨ ਲੱਗੀ ਰਹਿੰਦੀ ਆ ਨਾ।
ਮੈਨੂੰ ਫਿਰ ਸੂਟ ਵੀ ਨੀ ਲਿਆ ਕੇ ਦਿੰਦੀ, ਚੀਜ਼ ਮੰਗਾ ਤੇ ਮੈਨੂੰ ਦਿੰਦੀ ਨੀ, ਉਹਨੂੰ ਘੱਟ ਕੱਢ ਕੇ ਫੜਾ ਦਿੰਦੀ ਆ।
ਲਿਆ ਕੇ ਉਦਣ ਮੈਂ ਆਇਆ ਸੀ ਭਾਈ, ਆਇਆ ਸੀ ਭਾਈ, ਬੜੇ ਸੋਹਣੇ ਦਿੰਦਾ ਸੀ ਢਾਈ ਸੌ ਢਾਈ ਸੌ ਦੇ ਸੂਟ, ਪੰਜ ਸੌ ਦੇ ਦੋ। ਤੇ ਮੈਂ ਕਿਹਾ ਲੱਲਾ, ਇਹ ਮੈਂ ਨਹੀਂ ਲੈਣਾ, ਮੈਂ ਨਹੀਂ ਲੈਣਾ। ਮੈਂ ਕਿਹਾ ਲੱਲਾ ਸੂਟ ਬੜੇ ਵਧੀਆ, ਨਹੀਂ ਲਏ ਤੇ ਦੀ ਮਰਜ਼ੀ।
ਹੂੰ, ਚੱਲ ਭੈਣ ਮਾੜਾ ਮੋਟਾ ਲੈ ਦਿਆ ਕਰ ਉਹਨੂੰ, ਹੈਂ, ਲੈ ਦਿਆ ਕਰ ਤੂੰ।
ਹਾਂ ਨਹੀਂ, ਹੁਣ ਜਿੱਦਣ ਆਉਂਦਾ ਭਾਈ ਲੈ ਹੁਣ ਲੈ ਦਾਂਗੀ, ਜਿੱਦਣ ਭਾਈ ਆਏਗਾ ਹੁਣ ਲੈ ਦਾਂਗੀ।
ਆਹੋ, ਸੌ ਡੇਢ ਸੌ ਵਾਲਾ ਲੈ ਦਿਆ ਕਰ, ਕੁਛ ਨੀ ਹੁੰਦਾ।
ਨਹੀਂ ਮੈਂ ਤੇ ਚੱਲ ਲੈ ਦਿੰਨੀ ਆ।
ਫੇਰ ਅਗਲੇ ਮੁੰਡੇ ਨੂੰ ਦੱਸੂਗੀ, ਘਰ ਚ ਲੜਾਈ ਪਏਗੀ।
ਹਾਂ
ਹੈਂ, ਮੁੰਡੇ ਨੂੰ ਫੋਨ ਤੇ ਦੱਸੇਗੀ।
ਮੁੰਡਾ ਭੈਣ ਪੂਰੀ ਮੇਰੀ ਮੰਨਦਾ, ਮੁੰਡਾ ਨੀ ਨਾ ਦੱਸੇ ਉਹ ਨੀ ਸੁਣਦਾ ਇਹਦੀ। ਆਹ ਉਹ ਮੇਰੇ ਮੁੰਡਾ ਮੇਰੀ ਮੰਨਦਾ ਵਾ।
ਹੈਂ, ਚੰਗਾ ਭੈਣ ਮੈਂ ਜਾਨੀ ਆ, ਫਿਰ ਸ਼ੱਕ ਕਰਨਗੀਆਂ ਵੀ ਮੇਰੀ ਸੱਸ ਨੂੰ ਚੁੱਕ ਗਈ ਆਣ ਕੇ।
ਆਹੋ ਚੱਲ
ਹੈਂ, ਆਹੋ, ਤਾਂ ਹੀ ਤੇ ਮੈਂ ਆਉਂਦੀ ਨੀ ਗੀ।
ਆ ਨਹੀਂ ਤੂੰ ਚੱਲ ਆ ਜਾ ਕਰ, ਇੱਕ ਅੱਧਾ ਦਿਨ ਛੱਡ ਕੇ ਨਾ।
ਫੇਰ ਅਗਲੀਆਂ ਆਣ ਗੱਲਾਂ ਕਰਦੀਆਂ ਨੇ ਵੀ ਸਾਡੀ ਸੱਸ ਨੂੰ ਚੁੱਕਦੀ ਆਣ ਕੇ।
ਆ ਨਹੀਂ ਆ ਜਾ ਕਰ। ਆ ਨਹੀਂ ਕੋਈ ਨੀ, ਤੂੰ ਆ ਜਾ ਕਰ, ਮੈਂ ਤੇ ਹਵੇਲੀ ਚ ਹੀ ਹੁੰਦੀ ਆ, ਉੱਥੇ ਆ ਜਾ ਕਰ ਸਿੱਧੀ ਕਰ।
ਹੈਂ, ਫੇਰ ਮੇਰੀ ਨੂੰਹਾਂ ਨਾਲ ਗੱਲਾਂ ਕਰਦੀਆਂ, ਤੁਹਾਡੀ ਸੱਸ ਆਣ ਕੇ ਤੇ ਮੇਰੀ ਸੱਸ ਸਾਡੀਆਂ ਚੁਗਲੀਆਂ ਕਰਦੀਆਂ ਰਹਿੰਦੀਆਂ ਇੱਕ ਦੂਜੇ ਤੇ ਤਾਂ ਹੀ ਮੈਂ ਘੱਟ ਆਉਂਦੀ ਆ।
ਹਾਂ ਆ ਨਹੀਂ ਨਹੀਂ ਕੋਈ ਗੱਲ ਨੀ, ਮੈਂ ਨੀ ਡਰਦੀ ਇਹਨਾਂ ਕੋਲ, ਮੈਂ ਨੀ ਭੈਣ ਡਰਦੀ ਇਹਨਾਂ ਕੋਲ।
ਆਹੋ,
ਮੈਂ ਡਰਾਂ ਤੇ ਫਿਰ ਤੇ ਹੁਣ ਮੈਨੂੰ ਬਾਹਰ ਕੱਢ।
ਉਹਦੇ ਕੱਪ ਫੜੇ ਤੇ ਵੇਖ ਲੈ ਕਿੱਦਾਂ ਕੰਢਿਆ ਨਾ।
ਨੀ ਕਵਲ ਕੱਪ ਲੈ ਜਾ ਆਣ ਕੇ, ਵੇਖੀ ਹੁਣ ਆਖਿਆ ਨਾ ਕੱਪ ਲੈ ਜਾ, ਵੇਖੀ ਕਿੱਦਾਂ ਆਉਂਦੀ ਹੈ। ਨਿੱਕੀ ਗਈ ਸੀ ਨਾ ਭੱਜ ਕੇ ਚਾਹ ਬਣਾ ਲਈ, ਵੇਖੀ ਮਤੇ ਨਾ ਆਉਣਾ, ਵੇਖੀ ਆਵਾਜ਼ਾਂ। ਨੀ ਕਵਲ ਕੱਪ ਲੈ ਜਾ,
ਨਹੀਂ ਬਹੁਤੀ ਢਿੱਲੀ ਆ, ਘੰਟਾ ਹੋ ਗਿਆ ਕੱਪ ਪਏ ਨੂੰ।
ਆ ਵੇਖੀ ਆਉਂਦੀ ਹੁਣ।
ਹਾਂ, ਤੂੰ ਥੋੜਾ ਜਿਹਾ ਰੱਖਿਆ ਕਰ ਕਾ ਤਾੜ ਕੇ।
ਲਿਆ ਮੰਮੀ, ਲੈ ਜਾ ਕੱਪ।
ਆ ਲੈ ਪਤਾ ਉਹ ਭਾਂਡੇ ਰਸੋਈ ਚ ਵੇਖ ਲਈ, ਮਾਂਜ ਮੂੰਜ ਲਈ ਵੇਖ ਲਈ ਹਨਾ। ਆਹ ਆਹ ਮਾਂਜ ਦੀ ਚਲੋ।
ਕੋਈ ਨਹੀਂ, ਮਾਂਜ ਦਿੰਦੀ ਮੰਮੀ। ਪੂਨਮ ਮਾਂਜ ਦਿੰਦੀ, ਕੋਈ ਗੱਲ ਨਹੀਂ, ਇਹਨੇ ਕਿਹੜਾ ਸਵੇਰ ਦਾ।
ਨਹੀਂ ਪੂਨਮ ਨੇ ਸਵੇਰ ਦਾ ਬੜਾ ਕੰਮ ਕੀਤਾ, ਪੂਨਮ ਨੇ ਨੀ ਕਰਨਾ ਹੁਣ, ਤੂੰ ਮਾਂਜ ਕੇ ਆਈ ਭਾਂਡੇ, ਲੀਰ ਲੂਰ ਮਾਰ ਕੇ ਆਵੀਂ। ਆਹ
ਕੋਈ ਨਹੀਂ, ਮਾਂਜ ਦਿੰਦੀ। ਵੇਖ ਨੀ ਪੂਨਮ ਨੂੰ ਮੈਂ ਕਿਹਾ ਭਾਂਡੇ ਧੋ ਤੇ ਪੂਨਮ ਨੇ ਵੀ ਨੀ ਧੋਤੇ। ਆ ਥੋੜੇ ਭਾਂਡੇ, ਸਿੰਕ ਭਰਿਆ ਭਾਂਡਿਆਂ ਦਾ। ਪੂਨਮ ਵੀ ਬੜੀਆਂ ਜੇਦਰੀਸਾਂ ਕਰਦੀ ਮੇਰੇ ਨਾਲ, ਇਹ ਵੀ ਆਪਣੀ ਸੱਸ ਦੇ ਨਾਲ ਹੀ ਬਸ। ਆ ਭਾਂਡੇ ਥੋੜੇ ਦੱਸ, ਸਿੰਕ ਭਰਿਆ ਭਾਂਡਿਆਂ ਦਾ। ਪੂਨਮ ਨੂੰ ਮੈਂ ਕਿਹਾ ਧੋ ਦੇ ਤੇ ਮੰਮੀ ਨੇ ਕਿੱਡੀ ਛੇਤੀ ਜਵਾਬ ਦਿੱਤਾ ਈ। ਕੋਈ ਨਹੀਂ, ਮਾਂਜ ਦਿੰਨੀ ਆ, ਮੈਂ ਹੀ ਮਾਂਜ ਦਿੰਨੀ ਆ। ਮੈਂ ਦੱਸ ਥੋੜਾ ਕੰਮ ਕੀਤਾ ਸਵੇਰ ਦਾ ਜੇ ਪੂਨਮ ਨੇ ਕੀਤਾ ਤੇ। ਇਹ ਪੂਨਮ ਦੇ ਗੁਣ ਗਾਉਂਦੀ ਰਹਿੰਦੀ ਬਸ।
ਚੰਗਾ ਭੈਣ ਜੀ, ਮੈਂ ਚੱਲਦੀ ਆ ਫਿਰ। ਚੰਗਾ ਆ, ਫਿਕਰ ਨਾ ਕਰੀ, ਕੋਈ ਗੱਲ ਨੀ।
ਹਾਂ ਚਲੋ ਫਿਰ ਹੁਣ, ਹਾਂ ਚਲੋ ਹੁਣ ਧਾਰਾਂ ਧੂਰਾਂ ਦਾ ਟਾਈਮ ਹੋਇਆ।
ਆਹੋ ਆਹੋ, ਕਰ ਲਾ ਕੰਮ, ਤੂੰ ਵੀ ਕਰ ਲਾ।
ਆਹੋ ਕੋਈ ਨੀ,
ਚੰਗਾ
ਮਾਰਦੇ ਰਿਹਾ ਕਰੋ ਗੇੜਾ, ਕੋਈ ਗੱਲ।
ਚੰਗਾ।
ਨੀ ਪੂਨਮ, ਨੀ ਕਵਲ, ਨੀ ਚਾਹ ਦਾ ਕੱਪ ਲਿਆ। ਨੀ ਮੈਂ ਸਾਰਾ ਹਵੇਲੀ ਚੋਂ ਕੰਮ ਕਰਕੇ ਆ ਗਈ ਆ, ਕੀ ਕਰੀ ਜਾਂਦੀਆਂ ਜੇ ਰਸੋਈ 'ਚ? ਨੀ ਲਿਆ ਪਾਣੀ ਦਾ ਘੁੱਟ, ਨਾਲੇ ਚਾਹ ਲਿਆ, ਛੇਤੀ ਕਰ। ਚਾਹ ਕੱਲੀ ਨਾ ਲਿਆਈ, ਕੁਛ ਨਾਲ ਲੈ ਕੇ ਆਈ ਚਾਹ ਦੇ ਖਾਣ ਨੂੰ। ਨੀ ਪੂਨਮ, ਟਾਈਮ ਵੇਖੋ ਕਿੰਨਾ ਹੋ ਗਿਆ, ਅੱਠ ਵੱਜ ਗਏ ਨੇ, ਧੁੱਪ ਸਿਰ ਤੇ ਚੜ੍ਹ ਆਈ ਏ। ਕੰਮ ਤੁਹਾਡਾ ਸਾਰਾ ਪਿਆ ਏ, ਤੁਸੀਂ ਕੁਛ ਵੀ ਨਹੀਂ ਕੀਤਾ। ਛੇਤੀ ਕਰੋ ਤੇ ਆਓ ਮੇਰੇ ਕੋਲ, ਮੇਰੀ ਗੱਲ ਸੁਣੋ।
ਭਾਂਡੇ ਦੋ ਧੋਣ ਵਾਲੇ ਆ, ਮਾਂਜ ਕੇ ਤੇ ਫੇਰ ਹੀ ਜਾਨੀ ਆ। ਮੰਮੀ ਆਵਾਜ਼ ਦੇਣ ਡਈ ਆ, ਗੱਲ ਸੁਣ ਕੇ ਆਉਣੀ ਆ ਉਹਨਾਂ ਦੀ, ਕੀ ਕਹਿਣਾ ਹੈ। ਹਾਂਜੀ ਮੰਮੀ, ਆਵਾਜ਼ ਦੇਣ ਡੇ।
ਚਾਹ ਪੁੱਤ ਤੈਨੂੰ ਮੈਂ ਕਿਹਾ ਘੁੱਟ ਲਿਆ।
ਲਿਆਉਣੀ ਮੰਮੀ।
ਨਾਲੇ ਚਾਹ ਨਾਲ ਕੁਛ ਖਾਣ ਲਿਆ। ਵੇਖੋ ਅੱਠ ਵੱਜ ਗਏ, ਟਾਈਮ ਕਿੰਨਾ ਹੋ ਗਿਆ, ਅਜੇ ਤੱਕ ਤੁਸੀਂ ਕੋਈ ਕੰਮ ਨਹੀਂ ਕੀਤਾ। ਵੱਡੀ ਕੀ ਕਰਨ ਡਈ ਆ?
ਉਹ ਜਿਹੜੇ ਸਾਫ ਸਫਾਈ ਕਰਨ, ਮੈਂ ਰਸੋਈ 'ਚ ਡਈ ਆ।
ਘਲਾ ਵੱਡੀ ਨੂੰ ਮੇਰੇ ਵੱਲ ਚਾਹ ਦੇ ਕੇ।
ਹਾਂਜੀ, ਲਿਆਉਣੀ, ਭੇਜ ਦੇ। ਚਾਹ ਤੇ ਬਣ ਗਈ ਆ ਤੇ ਬਣਾ ਕੇ ਰੱਖੀ ਸੀ, ਮੰਮੀ ਨੂੰ ਦੇ ਦੇਣੀ ਆ ਗਰਮ ਕਰਕੇ। ਦੀਦੀ ਨੂੰ ਕਹਿੰਨੀ ਆ ਕਿ ਵੀ ਮੰਮੀ ਚਾਹ ਫੜਾ ਹੁਣ, ਮੈਂ ਰਸੋਈ 'ਚ ਹੋਰ ਕੰਮ ਕਰ ਲਾਂ।
ਮੰਮੀ ਆਵਾਜ਼ਾਂ ਦੇਣ ਡੇ। ਪੂਨਮ, ਮੰਮੀ ਆਵਾਜ਼ਾਂ ਦੇਣ ਡੇ, ਕੀ ਕਹਿਣ ਡੇ ਸੀ?
ਦੀਦੀ ਉਹ ਚਾਹ ਮੰਗਣ ਡੇ, ਮੰਮੀ ਕਹਿਣ ਡੇ ਬੜਾ ਲੇਟ ਹੋ ਗਿਆ, ਅਜੇ ਤੱਕ ਤੁਸੀਂ ਮੈਨੂੰ ਚਾਹ ਨਹੀਂ ਦਿੱਤੀ, ਤੇ ਕਹਿਣ ਡੇ ਕਵਲ ਨੂੰ ਚਾਹ ਦੇ ਕੇ ਭੇਜ ਦੇ।
ਅੱਛਾ, ਕੋਈ ਨਹੀਂ, ਤੂੰ ਦੇ ਆ, ਮੈਂ ਨਹੀਂ ਜਾਣਾ ਮੰਮੀ ਲਾਗੇ।
ਠੀਕ ਆ, ਦੇ ਆਉਣੀ ਆ ਮੈਂ।
ਕੋਈ ਨਹੀਂ, ਦੇ ਆ ਤੂੰ। ਹਾਂਜੀ ਮੰਮੀ।
ਪੁੱਤ ਤੈਨੂੰ ਮੈਂ ਚਾਹ ਵੱਲੋਂ ਆਖਿਆ, ਤੈਨੂੰ ਸੁਣਾ ਨਹੀਂ ਦਿੱਤਾ ਨਿੱਕੀ ਨੇ?
ਨਹੀਂ ਮੰਮੀ, ਮੈਂ ਸਫਾਈਆਂ ਕਰਨ ਡਈ ਸੀ।
ਤੇ ਚਾਹ ਲਿਆ ਮੇਰਾ ਪੁੱਤ ਬਣਾ ਕੇ ਘੁੱਟ।
ਚਾਹ ਲੈ ਆਂਦੀ ਨਿੱਕੀ, ਉਹ ਡਈ ਲਿਆਉਣ।
ਤੂੰ ਲਿਆ ਬਣਾ ਕੇ, ਉਹਨੇ ਲਿੱਕੀ ਲਿਆਉਣਾ, ਸਵਾਹ ਲਿਆਉਣਾ ਉਹਨੇ ਬਣਾ ਕੇ।
ਮੰਮੀ ਡਈ ਬਣਾਉਣ, ਮੈਂ ਸਫਾਈਆਂ ਕਰਨ ਡਈ ਸਵੇਰ ਦੀ।
ਤੂੰ ਚਾਹ ਲਿਆ ਬਣਾ ਕੇ, ਨਾਲ ਚਾਹ ਤੇ ਕੁਛ ਲੈ ਕੇ ਆਈ।
ਚਾਹ ਬਣ ਗਈ ਆ ਮੰਮੀ ਦੀ ਤੇ ਮੈਂ ਦੇ ਆਉਣੀ ਆ, ਦੀਦੀ ਕੰਮ ਕਰਨ ਡਈ ਆ। ਆ ਲਓ ਮੰਮੀ ਚਾਹ।
ਰੱਖ ਦੇ ਚਾਹ। ਆ ਚਿਮਚਾ ਕਿੰਨੇ ਲੈ ਕੇ ਆਉਣਾ? ਮੈਂ ਭੁਜੀਆ ਕਾਹਦੇ ਨਾਲ ਖਾਣਾ? ਚਿਮਚਾ ਵੀ ਲੈ ਕੇ ਆ।
ਲੈ ਆਉਣੀ।
ਬਿਸਕੁਟ ਹੈ ਨਹੀਂ ਆ, ਉਹ ਵੀ ਲਿਆ।
ਮੰਮੀ ਬਿਸਕੁਟ ਹੈ ਨਹੀਂ ਜੇ।
ਆ ਲੈ ਜਾ ਭੁਜੀਆ, ਮੇਰੇ ਕੋਲ ਜਿੱਥੇ ਜਾਂਦਾ। ਮੈਂ ਨਹੀਂ ਖਾਣਾ ਭੁਜੀਆ। ਕੱਲ ਵਾਲਾ ਵੇਸਣ ਲਿਆ ਦੇ ਮੈਨੂੰ, ਮੈਂ ਨਹੀਂ ਖਾਣਾ। ਆ ਲਓ ਪੁੱਤ, ਮੈਂ ਚਾਹ ਪੀ ਲਈ ਆ, ਭਾਂਡੇ ਲੈ ਜਾ। ਪੂਨਮ, ਆ ਭਾਂਡੇ ਲੈ ਜਾ, ਚੁੱਕਿਆ ਫੜ, ਮੈਂ ਚਾਹ ਪੀ ਲਈ ਆ। ਝਾੜੂ ਵੀ ਕਦੇ ਹੱਥ ਚੋਂ ਛੱਡ ਛੜਿਆ ਕਰ, ਝਾੜੂ ਵੀ ਚੌਵੀ ਘੰਟੇ ਝਾੜੂ ਵੀ ਫੜੀ ਰੱਖਣੀ ਆ।
ਲੈ ਜਾਨੀ ਮੰਮੀ, ਕੋਈ ਨੀ।
ਚੰਗਾ, ਮੈਂ ਹੁਣ ਬਾਹਰ ਜਾ ਕੇ ਬਹਿਨੀ ਆ। ਲੈ ਫੇਰ ਲੈ ਝਾੜੂ, ਛੇਤੀ ਕਰ ਲੈ। ਜਦੋਂ ਮੈਂ ਬਹਿਣਾ ਹੁੰਦਾ ਘੜੀ ਏਸੀ ਥੱਲੇ, ਉਦੋਂ ਤੈਨੂੰ ਝਾੜੂ ਦਾ ਚੇਤਾ ਆਉਂਦਾ ਵਾ। ਚੱਲ ਮੈਂ ਬਾਹਰ ਬਹਿਨੀ ਆ, ਛੇਤੀ ਕਰ ਲੈ, ਲਾ ਲੈ ਝਾੜੂ।
ਮਾਤਾ, ਕੀ ਗੱਲ ਹੋਈ ਆ? ਸਵੇਰੇ ਸਵੇਰੇ ਬੜੀ ਗਰਮ ਹੋਈ ਹੈ।
ਗਰਮ ਪੁੱਤ ਕੀ ਹੋਣਾ, ਮੈਂ ਸਾਰਾ ਕੰਮ ਕਰ ਆਈ ਆ। ਵੇਖ ਕਿੱਦਾਂ ਖਲਾਰਾ ਪਿਆ ਆ, ਆਪੇ ਹੀ ਵੇਖ ਲੈ। ਫੇਰ ਤੂੰ ਇਹਨਾਂ ਨੂੰ ਆਂਦੀ ਏ, ਚਾਹ ਮੰਗੀ ਸੀ ਤੇ ਹੁਣ ਦੇ ਕੇ ਗਈਆਂ ਨੇ ਉਹ ਠੰਡੀ ਤੱਤੀ ਜਿਹੀ। ਇਹ ਵੱਡੀ ਜਿਹੜੀ ਝਾੜੂ ਹੀ ਕਮਾ, ਫੇਰ ਤੂੰ ਇਹਨਾਂ ਨੂੰ ਬੋਲਦੀ ਏ। ਵੇਲਾ ਸਵੇਰ ਦਾ ਜੇ ਕਿੱਦਾਂ ਖਲਾਰਾ ਪੈ ਦੇਣ, ਵੇ ਕਿੱਥੇ ਆ ਗਿਆ ਜੇ। ਮੈਂ ਰੋਟੀ ਖਾਣੀ ਆ ਸਵੇਰ ਦੀ, ਮੈਨੂੰ ਕਿਹੜੇ ਵੇਲੇ ਨਾਲ ਰੋਟੀ ਦੇਣੀ ਆ ਤੇ ਫਿਰ ਮੈਂ ਦਵਾਈ ਵੀ ਖਾਣੀ ਆ। ਹੁਣ ਕਦੇ ਝਾੜੂ ਲੈ ਲੈਂਦੀ ਆ, ਕਦੇ ਪੋਚੇ ਫੇਰਨ ਲੱਗ ਪੈਂਦੀ, ਕਦੇ ਝਾੜੂ ਕਦੇ ਪੋਚੇ। ਮੈਨੂੰ ਤੈਨੂੰ ਸਮਝ ਨਹੀਂ ਆਉਂਦੀ ਕਰਦੀ ਕੀ ਮੈਂ ਤੇਰਾ।
Poonam ਨੂੰ ਕਹਿਣਾ ਸੀ ਨਾ, ਉਹ ਤੁਹਾਨੂੰ ਦੇ ਦਿੰਦੀ ਰੋਟੀ ਪਾਣੀ।
ਪੂਨਮ ਨੂੰ ਵੀ ਮਗਰ ਲਾਈ ਰੱਖਦੀ ਆ ਮੇਰੇ ਹਿਸਾਬ ਨਾਲ, ਪੂਨਮ ਵੀ ਉਹਦੇ ਮਗਰ ਲੱਗੀ ਏ। ਅੱਜ ਤੇ ਪੂਨਮ ਨਹੀਂ ਆਈ ਸਵੇਰ ਦੀ ਬਾਹਰ, ਆਵਾਜ਼ ਮਾਰਨੀ ਆ। ਨੀ ਪੂਨਮ, ਨੀ ਮੇਰੀ ਗੱਲ ਸੁਣ ਆਣ ਕੇ।
ਹੁਣ ਆ ਗਈ।
ਦੀਦੀ ਤੇਰੇ ਦਾ ਪੁੱਤ ਫੋਨ ਆਉਣ ਡਿਆ ਆ।
ਸੁਣੋ ਭਲਾ ਕੀ ਕਹਿੰਦੇ।
ਹੈਲੋ, ਹਾਂ ਸਤਿ ਸ਼੍ਰੀ ਅਕਾਲ ਪੁੱਤ। ਸਤਿ ਸ਼੍ਰੀ ਅਕਾਲ, ਹੋਰ ਕੀ ਹਾਲ ਚਾਲ ਹੈ? ਹਾਂ, ਮੁੰਡਾ ਗਿਆ ਸਕੂਲੇ? ਹਾਂ ਠੀਕ ਆ। ਆਉਣ ਲੱਗੀ ਹੈ? ਅੱਛਾ, ਹੋਰ ਕੀ ਖਾਣਾ ਮੇਰੇ ਪੁੱਤ ਨੇ? ਹਾਂ ਦੱਸ, ਮੇਰੇ ਪੁੱਤ ਨੇ ਕੀ ਖਾਣਾ, ਮੈਂ ਮੰਗਾ ਲੈਣੀ ਹੁਣ ਤੇਰੇ ਵੀਰ ਨੂੰ ਘਲਾਉਣੀ ਆ। ਮਿਕਸ ਡੱਬਾ ਮੰਗਾ ਲਾ? ਨਹੀਂ ਤੇ ਮਿਕਸ ਨਹੀਂ ਮੰਗਾਉਂਦੀ, ਬਰਫੀ ਮੰਗਾ ਲੈਣੀ ਆ। ਠੀਕ ਆ, ਨਾਲ ਜੂਸ ਦੀ ਬੋਤਲ ਮੰਗਾ ਲੈਣੀ, ਆਪੇ ਪਕੌੜੇ ਕੱਢ ਲੈਣਗੀਆਂ। ਠੀਕ ਆ, ਚੱਲ ਪੁੱਤ ਆ ਜਾ ਫਿਰ, ਮੈਂ ਘਲਾਉਣੀ ਵੀਰ ਤੇਰੇ ਨੂੰ ਸੌਦਾ ਲੈਣ। ਆ ਜਾ ਫਿਰ ਤੂੰ। ਹਾਂ ਪੁੱਤ, ਬਰਫੀ ਦਾ ਡੱਬਾ ਲੈ ਆਈ, ਨਾਲੇ ਜੂਸ ਲੈ ਆਈ ਆਉਣ ਲੱਗਾ।
ਲੈ ਆਉਣਾ ਮਾਤਾ, ਕੋਈ ਨੀ।
ਹਾਂ, ਪਕੌੜੇ ਕੱਢ ਲੈਣਗੀਆਂ ਘਰੇ।
ਕੋਈ ਨਹੀਂ, ਲੈ ਆਉਣਾ ਮਾਤਾ।
ਆਪਣੀ ਕੁੜੀ ਲਈ ਬਰਫੀਆਂ ਤੇ ਮੇਰੀ ਮਾਂ ਲਈ ਵੇਸਣ। ਜੇ ਵੇਸਣ ਮੰਗਾਇਆ ਮੰਗਾਇਆ ਤੇ ਉਹ ਵੀ ਨਹੀਂ ਗਾੜੀ ਖਾਣ ਦਿੱਤਾ ਮੇਰੀ ਮਾਂ ਨੂੰ, ਉਹ ਵੀ ਆਪ ਹੀ ਖਾ ਗਈ ਏ। ਜੇ ਝੂਠੀ ਸੱਚੀ ਸੁਲਾ ਵੀ ਨਹੀਂ ਮਾਰੀ ਉਹਨੂੰ, ਮਾੜੀ ਜਿਹੀ ਉਹਨੂੰ ਸੁਲਾ ਮਾਰ ਕੇ ਤੇ ਉਹ ਵੀ ਨਹੀਂ ਖਾਣ ਦਿੱਤਾ ਉਹਨੂੰ। ਪਕੌੜੇ ਕਹਿੰਦੀ ਕੱਢਣੇ, ਮੈਂ ਵੀ ਨਹੀਂ ਕੱਢਣੇ, ਆਪੇ ਕੱਢੂਗੀ ਉਹ ਉਹਦੀ ਲਾਡਲੀ ਨੂੰ, ਮੈਂ ਵੀ ਨਹੀਂ ਕੱਢਣੇ ਹੁਣ।